Jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਵਰੁਣ ਭੱਟ। ਰਾਮ ਮੰਦਿਰ ਸਾਰਿਆਂ ਦਾ ਮੰਦਿਰ, ਪ੍ਰਾਣ ਪ੍ਰਤਿਸ਼ਠਾ ਨੂੰ ਲੈ ਕੇ ਹੁਣ ਚੰਡੀਗੜ੍ਹ ਦੇ ਲੋਕ ਇਕਜੁੱਟ ਹੋ ਰਹੇ ਨੇ। ਜੇਕਰ ਗੱਲ ਕਰੀਏ ਟਰਾਈ ਸਿਟੀ ਪ੍ਰਾਪਰਟੀ ਐਸੋਸੀਏਸ਼ਨ ਦੀ, ਤਾਂ ਉਹਨਾਂ ਵੱਲੋਂ ਵੀ ਬਾਈ ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਇੱਕ ਨਵਾਂ ਉਪਰਾਲਾ ਕੀਤਾ ਜਾ ਰਿਹਾ। ਸਾਡੇ ਨਾਲ ਚੀਫ ਪੈਟਰਨ ਸੁਰਿੰਦਰ ਜੀ ਮੌਜੂਦ ਨੇ। ਸੁਰਿੰਦਰ ਜੀ, ਚੰਡੀਗੜ੍ਹ ਦੇ ਲੋਕ ਤੇ ਤੁਸੀਂ ਜਾਂ ਵੱਖ-ਵੱਖ ਧਰਮਾਂ ਦੇ ਲੋਕ ਜਾਂ ਵੱਖ-ਵੱਖ ਖਿੱਤੇ ਤੋਂ ਆਉਂਦੇ ਲੋਕ ਜਾਂ ਤੁਹਾਡੇ ਨਾਲ ਜਿੰਨੇ ਵੀ ਜੁੜੇ ਹੋਏ ਨੇ, ਕਿਸ ਤਰੀਕੇ ਨਾਲ ਜਿਹੜਾ ਹੈਗਾ ਇਹ ਪ੍ਰਾਣ ਪ੍ਰਤਿਸ਼ਠਾ ਦਾ ਦਿਨ ਜਿਹੜਾ ਹੈਗਾ ਸੈਲੀਬ੍ਰੇਟ ਕਰ ਰਹੇ?
ਦੇਖੋ, ਸਾਡੀ Tri City Property Consultant Welfare Federation ਇੱਕ ਰਜਿਸਟਰਡ ਬਾਡੀ ਹੈ ਔਰ ਇਹ ਛੇ ਸ਼ਹਿਰਾਂ ਦੀ ਚੰਡੀਗੜ੍ਹ, ਪੰਚਕੂਲਾ, ਮੋਹਾਲੀ, ਟਰਾਈ ਨਿਊ ਆਪਣਾ ਆਪਣਾ ਨਿਊ ਚੰਡੀਗੜ੍ਹ, ਜੀਰਕਪੁਰ, ਖਰੜ, ਇਸ ਤਰ੍ਹਾਂ ਦੇ ਛੇ ਸ਼ਹਿਰ ਇਹਦੇ 'ਚ ਸ਼ਾਮਲ ਨੇ। ਛੇ ਸ਼ਹਿਰਾਂ ਦੀ ਪ੍ਰਾਪਰਟੀ ਡੀਲਰ ਨੇ ਫੈਡਰੇਸ਼ਨ ਬਣਾਈ ਹੈ, ਇੱਕ ਰਜਿਸਟਰਡ ਬਾਡੀ ਹੈ। ਇਸ ਫੈਡਰੇਸ਼ਨ ਵੱਲੋਂ ਅਸੀਂ ਬਾਈ ਤਰੀਕ ਨੂੰ, ਕਿਉਂਕਿ ਭਗਵਾਨ ਰਾਮਚੰਦਰ ਜੀ ਦੀ ਮੂਰਤੀ ਦੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਹੈ, ਇਹ ਇੱਕ ਇਤਿਹਾਸਕ ਦਿਨ ਹੈ, ਇਸ ਨੂੰ ਅਸੀਂ ਸੈਲੀਬ੍ਰੇਟ ਕਰ ਰਹੇ ਹਾਂ। ਕਾਫੀ ਸਮਾਨ ਰਾਸ਼ਨ ਲੰਗਰ ਦਾ ਅਸੀਂ ਅਯੁੱਧਿਆ ਭੇਜਿਆ ਔਰ ਬਾਈ ਤਰੀਕ ਨੂੰ ਅਸੀਂ ਪ੍ਰਧਾਨ ਮੰਤਰੀ ਜੀ ਨੂੰ ਇਹ ਅਪੀਲ ਕਰਦੇ ਹਾਂ ਕਿ ਇਹ ਦਿਨ ਇੱਕ ਸਰਕਾਰੀ ਛੁੱਟੀ ਐਲਾਨ ਹੋਣੀ ਚਾਹੀਦੀ ਹੈ ਤਾਂ ਕਿ ਲੋਕ ਆਪਣੇ ਘਰਾਂ 'ਚ, ਆਪਣੇ ਦਫ਼ਤਰਾਂ 'ਚ ਇਸ ਚੀਜ਼ ਨੂੰ ਇੱਕ ਦੀਵਾਲੀ ਦੀ ਤਰ੍ਹਾਂ ਮਨਾਉਣ। ਦੂਜੀ ਗੱਲ ਮੈਂ ਇਹ ਕਹਿਣਾ ਚਾਹ ਰਿਹਾ ਕਿ ਇੱਕ ਇਹ ਵੀ ਕੋਸ਼ਿਸ਼ ਹੋ ਰਹੀ ਹੈ ਕਿ ਭਗਵਾਨ ਰਾਮਚੰਦਰ ਜੀ ਦੇ ਮੰਦਰ ਨੂੰ ਇੱਕ ਪਾਰਟੀ ਨਾਲ ਜਾਂ ਇੱਕ ਕੌਮ ਨਾਲ ਜਾਂ ਇੱਕ ਫਿਰਕੇ ਨਾਲ ਬੰਨ੍ਹ ਕੇ ਦੇਖਿਆ ਜਾਵੇ। ਇਹ ਗੱਲ ਗਲਤ ਹੈ। ਭਗਵਾਨ ਰਾਮਚੰਦਰ ਜੀ ਸਾਰੀ ਇਨਸਾਨੀਅਤ ਦੇ ਪੈਗੰਬਰ ਨੇ। ਉਹ ਇੱਕ ਬਹੁਤ ਵੱਡੇ ਤ੍ਰੇਤਾ ਯੁੱਗ ਦੇ ਅਵਤਾਰ ਹੋਏ ਨੇ, ਜਿਨ੍ਹਾਂ ਨੇ ਦੱਸਿਆ ਕਿ ਭਾਈ ਦਾ ਭਾਈ ਨਾਲ ਕਿਸ ਤਰ੍ਹਾਂ ਪਿਆਰ ਹੋਣਾ ਚਾਹੀਦਾ, ਪੁੱਤਰ ਨੂੰ ਪਿਤਾ ਦਾ ਕਿੱਦਾਂ ਆਗਿਆਕਾਰੀ ਹੋਣਾ ਚਾਹੀਦਾ, ਪਤਨੀ ਨੂੰ ਕਿੱਦਾਂ ਆਪਣੇ ਪਤੀ ਦਾ ਸਾਥ ਦੇਣਾ ਚਾਹੀਦਾ ਔਰ ਕਿੰਨੇ ਰਾਖਸ਼ਾਂ ਨੂੰ ਮਾਰ ਕੇ ਉਹਨਾਂ ਨੇ ਇਸ ਧਰਤੀ ਨੂੰ ਭਾਰ ਮੁਕਤ ਕੀਤਾ ਹੈ, ਰਾਖਸ਼ਾਂ ਦੇ ਅਤਿਆਚਾਰ ਤੋਂ ਬਚਾਇਆ ਹੈ। ਉਹਨਾਂ ਚੀਜ਼ਾਂ ਨੂੰ ਯਾਦ ਰੱਖਣ ਦੀ ਲੋੜ ਹੈ। ਜੋ ਭਗਵਾਨ ਰਾਮਚੰਦਰ ਜੀ ਦਾ ਉਪਦੇਸ਼ ਹੈ, ਉਹ ਸਾਰੀ ਇਨਸਾਨੀਅਤ ਵਾਸਤੇ ਸਾਂਝਾ ਹੈ। ਜਿਹੜੇ ਪੀਰ ਪੈਗੰਬਰ ਹੁੰਦੇ ਨੇ, ਸਾਡੇ ਗੁਰੂ ਅਵਤਾਰ ਹੁੰਦੇ ਨੇ, ਇਹ ਇੱਕ ਪਰਮਾਤਮਾ ਦਾ ਮੈਸੇਜ ਲੈ ਕੇ ਇਸ ਧਰਤੀ 'ਤੇ ਆਉਂਦੇ ਹੈ ਅਤੇ ਉਸ ਮੈਸੇਜ ਨੂੰ ਮੰਨਣ ਦੀ ਲੋੜ ਹੈ। ਉਹ ਮੈਸੇਜ ਸਾਰੀ ਇਨਸਾਨੀਅਤ ਨੂੰ ਇੱਕ ਕਰਨ ਵਾਲਾ ਹੈ।
ਯਕੀਨਨ ਇਹ ਦਿਨ ਇੱਕ ਇਤਿਹਾਸਕ ਹੈ ਔਰ ਇਸ ਨੂੰ ਸਾਰਿਆਂ ਨੂੰ ਖੁਸ਼ੀਆਂ ਨਾਲ ਮਨਾਉਣਾ ਚਾਹੀਦਾ ਹੈ।
ਜੀ ਸੁਰਿੰਦਰ ਜੀ, ਚਲੋ ਤੁਸੀਂ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਨੂੰ ਲੈ ਕੇ ਵੱਡਾ ਉਪਰਾਲਾ ਕਰ ਰਹੇ ਹੋ ਆਪਣੀ ਐਸੋਸੀਏਸ਼ਨ ਵੱਲੋਂ। ਜੇਕਰ ਤੁਹਾਡੀ ਐਸੋਸੀਏਸ਼ਨ ਦੀ ਗੱਲ ਕੀਤੀ ਜਾਵੇ ਤਾਂ ਚੰਡੀਗੜ੍ਹ ਦੇ ਪ੍ਰਸ਼ਾਸਨ ਨਾਲ ਤੁਹਾਡਾ ਤਕਰਾਰ ਕਈ ਵਾਰੀ ਹੋ ਚੁੱਕਿਆ ਹੈਗਾ, ਤੁਹਾਡੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਹਨ ਉਹ ਵੀ ਕਾਫੀ ਟਾਈਮ ਤੋਂ ਪੈਂਡਿੰਗ ਨੇ, ਉਸ ਚੀਜ਼ ਨੂੰ ਲੈ ਕੇ ਵੀ ਤੁਸੀਂ ਜ਼ਿਕਰ ਕਰਨਾ ਚਾਹੋਗੇ ਕੁਝ?
ਬਿਲਕੁਲ ਜੀ, ਬਹੁਤ ਵੱਡਾ ਮੁੱਦਾ ਹੈ। ਚੰਡੀਗੜ੍ਹ ਸ਼ਹਿਰ, ਜਿਹਨੂੰ ਅਸੀਂ ਸਿਟੀ ਬਿਊਟੀਫੁਲ ਕਹਿੰਦੇ ਹਾਂ, ਇਸ ਸ਼ਹਿਰ 'ਚ ਵਸਣ ਦੀ ਹਰ ਇੱਕ ਬੰਦੇ ਦੀ ਤਮੰਨਾ ਹੁੰਦੀ ਹੈ। ਸਾਰੇ ਹਿੰਦੁਸਤਾਨ ਤੋਂ ਲੋਕ ਚੰਡੀਗੜ੍ਹ ਆ ਕੇ ਵਸਣਾ ਚਾਹੁੰਦੇ ਨੇ ਕਿਉਂਕਿ ਸਾਫ਼ ਸੁਥਰਾ ਇੱਕ ਗ੍ਰੀਨ ਸਿਟੀ ਹੈ। ਲੇਕਿਨ ਪਿਛਲੇ ਕੁਝ ਮਹੀਨਿਆਂ ਤੋਂ ਚੰਡੀਗੜ੍ਹ ਪ੍ਰਸ਼ਾਸਨ ਨੇ ਇੱਕ ਸੁਪਰੀਮ ਕੋਰਟ 'ਚ ਜਿਹੜਾ ਕੇਸ ਚੱਲਿਆ ਸੀ, ਉਸ ਕੇਸ ਦੀ ਆੜ ਲੈ ਕੇ ਇਹ ਆਰਡਰ ਕਰਤੇ ਕਿ ਕੋਈ ਵੀ ਸ਼ੇਅਰ ਵਾਈਜ਼ ਪ੍ਰਾਪਰਟੀ ਨਾ ਖਰੀਦ ਸਕਦਾ, ਨਾ ਕੋਈ ਵੇਚ ਸਕਦਾ। ਇਹਦੇ 'ਚ ਬਹੁਤ ਦਿੱਕਤਾਂ ਲੋਕਾਂ ਨੂੰ ਆਈਆਂ। ਸੁਪਰੀਮ ਕੋਰਟ ਨੇ, ਆਨਰੇਬਲ ਸੁਪਰੀਮ ਕੋਰਟ ਨੇ ਜੋ ਫੈਸਲਾ ਦਿੱਤਾ ਹੈ, ਉਸ ਫੈਸਲੇ ਦੇ ਵਿੱਚ ਕਿਤੇ ਵੀ ਇਹ ਗੱਲ ਨਹੀਂ ਕਹੀ ਗਈ ਕਿ ਸ਼ੇਅਰ ਵਾਈਜ਼ ਪ੍ਰਾਪਰਟੀ ਦੀ ਸੇਲ ਪਰਚੇਜ ਤੁਸੀਂ ਬੈਨ ਕਰ ਦਿਓ। Right to property under Article thirty one of the Constitution ਇਹ ਅੱਜ ਵੀ ਕਾਇਮ ਹੈ ਔਰ ਜਦ ਤੱਕ ਦੇਸ਼ 'ਚ ਕੋਈ ਐਮਰਜੈਂਸੀ ਨਾ ਹੋਵੇ, ਫੰਡਾਮੈਂਟਲ ਰਾਈਟ ਨੂੰ ਇਨਕਰੋਚ ਨਹੀਂ ਕੀਤਾ ਜਾ ਸਕਦਾ, ਉਹਨੂੰ ਨਹੀਂ ਤੋੜਿਆ ਜਾ ਸਕਦਾ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਇਹ ਆਰਡਰ ਇੱਕ ਆਰਬਿਟਰੇਰੀ ਅਨਕਨਸਟੀਟਿਊਸ਼ਨਲ ਆਰਡਰ ਕੀਤਾ ਹੈ। ਅਸੀਂ Tri City Property Consultant Association ਵੱਲੋਂ ਇਹ ਕਹਿੰਦੇ ਹਾਂ ਕਿ ਅੱਜ ਚੰਡੀਗੜ੍ਹ ਦਾ ਹਰ ਨਾਗਰਿਕ ਇਹਦੇ 'ਚ ਜਕੜਿਆ ਜਾ ਰਿਹਾ। ਦੋ ਭਰਾਵਾਂ ਦੀ ਪ੍ਰਾਪਰਟੀ ਹੈ, ਇੱਕ ਆਪਣਾ ਹਿੱਸਾ ਵੇਚਣਾ ਚਾਹੁੰਦਾ, ਨਹੀਂ ਵੇਚ ਸਕਦਾ। ਪਿਤਾ ਨੇ ਇੱਕ ਪ੍ਰਾਪਰਟੀ ਵੇਚ ਕੇ, ਤਿੰਨਾਂ ਦੀ ਹਿੱਸੇਦਾਰੀ ਸੀ, ਉਹ ਵੇਚ ਕੇ ਆਪਣਾ ਹਿੱਸਾ ਕੱਢ ਕੇ ਆਪਣੇ ਬੇਟੇ ਨੂੰ ਪ੍ਰਾਪਰਟੀ ਬਣਾ ਕੇ ਦੇਣੀ ਹੈ, ਉਹ ਨਹੀਂ ਵੇਚ ਸਕਦਾ। ਬਿੱਲ ਦੇ ਬੇਸ 'ਤੇ ਵੀ ਬੜੀ ਪ੍ਰੋਬਲਮਾਂ ਆ ਰਹੀਆਂ। ਇਹ ਚੰਡੀਗੜ੍ਹ ਦੇ ਨਾਗਰਿਕ ਬਹੁਤ ਦੁਖੀ ਹੈ। ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਮੈਂ ਅਪੀਲ ਕਰਾਂਗਾ, ਖਾਸ ਕਰਕੇ ਸਾਡੇ ਐਡਮਿਨਿਸਟ੍ਰੇਟਰ ਗਵਰਨਰ ਸਾਹਿਬ ਨੂੰ ਔਰ ਸਾਡੇ ਐਡਵਾਈਜ਼ਰ ਸਾਹਿਬ ਨੂੰ, ਕਿ ਇਸ 'ਤੇ ਦੁਬਾਰਾ ਗੌਰ ਕਰਨ, ਇਸ ਆਰਡਰ ਨੂੰ ਵਾਪਸ ਲੈਣ ਤਾਂ ਕਿ ਚੰਡੀਗੜ੍ਹ ਨਿਵਾਸੀਆਂ ਨੂੰ ਪਹਿਲਾਂ ਦੀ ਤਰ੍ਹਾਂ ਉਹ ਰਾਹਤ ਮਿਲ ਸਕੇ।
ਜੀ, ਤੇ ਤੁਸੀਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਕੋਈ ਅਪੀਲ ਕਰ ਰਹੇ ਹੋ ਕਿ ਬਾਈ ਜਨਵਰੀ ਵਾਲੇ ਦਿਨ ਕੁਝ ਖਾਸ ਉਹਨਾਂ ਵੱਲੋਂ ਵੀ ਜਿਹੜਾ ਹੈਗਾ ਕੀਤਾ ਜਾਵੇ, ਜਾਂ ਜਿਸ ਤਰੀਕੇ ਨਾਲ ਤੁਸੀਂ ਆਪਣੇ ਤਰੀਕੇ ਨਾਲ ਸਹਿਯੋਗ ਦੇ ਰਹੇ ਹੋ ਤਾਂ ਕਿਹੜੀ ਚੀਜ਼ ਦੀ ਹੋਰ ਮੰਗ ਕਰ ਰਹੇ ਹੋ ਕਿ ਜਿਸ ਤਰੀਕੇ ਨਾਲ ਤੁਸੀਂ ਪ੍ਰੈਸ ਕਾਨਫਰੰਸ 'ਚ ਕਿਹਾ ਕਿ ਉਸ ਦਿਨ ਡਰਾਈ ਡੇ ਰੱਖਿਆ ਜਾਵੇ?
ਡਰਾਈ ਡੇ ਸ਼ਰਾਬ ਦੀ ਠੇਕੇ, ਮੀਟ ਦੀ, ਤਮਾਕੂ ਦੀ, ਸਿਗਰਟ ਬੀੜੀ ਦੀ ਦੁਕਾਨਾਂ ਬਾਈ ਜਨਵਰੀ ਨੂੰ ਇਹ ਬੰਦ ਰਹਿਣੀ ਚਾਹੀਦੀਆਂ ਕਿਉਂਕਿ ਇਹ ਇੱਕ ਦਿਨ ਪਵਿੱਤਰ ਦਿਨ ਮਨਾਇਆ ਜਾ ਰਿਹਾ। ਔਰ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੂੰ ਵੀ ਮੈਂ ਕਹਾਂਗਾ ਕਿ ਉਹ ਆਪਣੇ ਵੱਲੋਂ ਵੀ ਇੱਕ ਕੇਸ ਬਣਾ ਕੇ, ਕਿਉਂਕਿ ਚੰਡੀਗੜ੍ਹ ਜਿਹੜਾ ਯੂਨੀਅਨ ਟੈਰੀਟਰੀ ਹੈ ਉਹ ਸਿੱਧਾ ਮਿਨਿਸਟਰੀ ਆਫ ਹੋਮ ਅਫੇਅਰ ਦੇ ਅੰਡਰ ਆਉਂਦਾ ਹੈ, ਉਹ ਆਪਣੇ ਵੱਲੋਂ ਇੱਕ ਕੇਸ ਬਣਾ ਕੇ ਇਮੀਡੀਏਟਲੀ ਕੇਂਦਰ ਸਰਕਾਰ ਨੂੰ ਭੇਜਣ, ਸਾਰੇ ਹਿੰਦੁਸਤਾਨ 'ਚ ਇਹਦੀ ਛੁੱਟੀ ਹੋਵੇ ਔਰ ਚੰਡੀਗੜ੍ਹ 'ਚ ਵੀ ਇਸੇ ਤਰ੍ਹਾਂ ਛੁੱਟੀ ਹੋਵੇ।
ਜੀ, ਬਹੁਤ ਬਹੁਤ ਸ਼ੁਕਰੀਆ।
Thank you.
ਤਾਂ ਇਹ ਸਨ ਸਾਡੇ ਨਾਲ ਸੁਰਿੰਦਰ ਸਿੰਘ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ ਬਾਈ ਜਨਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਵਾਲੇ ਦਿਨ ਇਹਨਾਂ ਦੀ ਐਸੋਸੀਏਸ਼ਨ ਵੱਲੋਂ ਜਿਹੜਾ ਹੈਗਾ ਖਾਸ ਉਪਰਾਲੇ ਕੀਤੇ ਜਾਣਗੇ, ਚਾਹੇ ਉਹ ਲੰਗਰ ਲਗਾਉਣ ਦੀ ਸੇਵਾ ਹੋਵੇ, ਤੇ ਨਾਲ ਹੀ ਅਪੀਲ ਕਰਦੇ ਨਜ਼ਰ ਆ ਰਹੇ ਨੇ ਕਿ ਚੰਡੀਗੜ੍ਹ ਪ੍ਰਸ਼ਾਸਨ ਨੂੰ ਇਸ ਦਿਨ ਡ੍ਰਾਈ ਡੇਅ ਰੱਖਣਾ ਜਿਹੜਾ ਹੈਗਾ ਉਹ ਚਾਹੀਦਾ ਹੈ ਤੇ ਇਸ ਨੂੰ ਲੈ ਕੇ ਉਹ ਭਾਰਤ ਸਰਕਾਰ ਨੂੰ ਵੀ ਚਿੱਠੀ ਲਿਖਣ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਅਮਿਤ ਦੇ ਨਾਲ jagbani ਲਈ ਵਰੁਣ ਭੱਟ।